ਨੱਛੇ ਘਾਲ ਤੁਸੀਂ ਦੇਖ ਰਹੇ ਹੋ ਦੇਨਿਕ ਸਵੇਰਾ ਟੀਵੀ ਤੇ ਮੈਂ ਖੁਸ਼ੀ ਚੋਪੜਾ ਨਾ ਬਾਤ ਤੋਂ ਅਜੀਹਾ ਮਾਮਲਾ ਸਾਹਮਣੇ ਆ ਰਿਹਾ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ ਜੀਆ ਜ਼ਮੀਨੀ ਵਿਵਾਦ ਨੂੰ ਲੈ ਕੇ ਇੱਕ ਭਰਾ ਹੀ ਭਰਾ ਦਾ ਵੈਰੀ ਬੰਦਾ ਹੋਇਆ ਨਜ਼ਰ ਆ ਰਿਹਾ ਕਿਉਂਕਿ ਇਸ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤਰੀਕੇ ਦੇ ਨਾਲ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇੱਕ ਭਰਾ ਦੇ ਵੱਲੋਂ ਆਪਣੇ ਭਰਾ ਦੇ ਘਰ ਦੇ ਅੰਦਰ ਵੜ ਕੇ ਉਸ ਦੇ ਉੱਪਰ ਇੱਟਾ ਰੋੜੇ ਚਲਾਏ ਜਾਂਦੇ ਨੇ ਉਸ ਦੇ ਨਾਲ ਮਾਰਕੁਟਾਈ ਕੀਤੀ ਜਾਂਦੀ ਹੈ ਜ਼ਮੀਨੀ ਵਿਵਾਦ ਨੂੰ ਲੈ ਕੇ ਦੋਨਾਂ ਦੇ ਵਿੱਚ ਅੱਲ ਥੋੜੀ ਝੜਪ ਹੋਈ ਸੀਗੀ ਜਿਸ ਤੋਂ ਬਾਅਦ ਇੱਕ ਦੂਜੇ ਦੇ ਉੱਪਰ ਦੇ ਵੱਲੋਂ ਹਮਲਾ ਕੀਤਾ ਗਿਆ 8 ਤੋਂ 10 ਜੋ ਲੜਕੇ ਲੈ ਕੇ ਦੂਸਰਾ ਭਰਾ ਆਂਦਾ ਹੈ ਤੇ ਘਰ ਦੇ ਵਿੱਚ ਪੋੜੀ ਲਾ ਕੇ ਅੰਦਰ ਵੜਦਾ ਤੇ ਉਸ ਦੇ ਉੱਪਰ ਇੱਟਾ ਰੋੜੇ ਵਰانے ਸ਼ੁਰੂ ਕਰ ਦਿੰਦਾ ਹੈ ਬਾਕੀ ਜੋ ਮਾਮਲਾ ਸਾਹਮਣੇ ਆ ਰਿਹਾ ਹੈ ਉਸ ਦੀ ਗੱਲ ਕਰੀਏ ਤਾਂ 8 ਤੋਂ 10 ਦੇ ਕਰੀਬ ਜੋ ਵਿਅਕਤੀ ਹੈ ਪੋੜੀ ਲਗਾ ਕੇ ਘਰ ਦੇ ਅੰਦਰ ਦਾਖਲ ਹੁੰਦੇ ਨੇ ਇਹ ਜੋ ਪੂਰਾ ਮਾਮਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ ਤੇ ਬਾਅਦ ਦੇ ਵਿੱਚ ਜੋ ਪੀੜਿਤ ਹੈ ਉਸਦੇ ਵੱਲੋਂ ਆਪਣੇ ਭਰਾ ਦੇ ਖਿਲਾਫ ਐਫਆਈਆਰ ਵੀ ਦਰਜ ਕਰਵਾਈ ਜਾਂਦੀ ਹੈ ਅਤੇ ਕਿਹਾ ਜਾਂਦਾ ਹੈ ਕਿ ਜੋ ਘਰੇਲੂ ਮਸਲਾ ਸੀਗਾ ਘਰੇਲੂ ਜ਼ਮੀਨੀ ਵਿਵਾਦ ਸੀਗਾ ਉਸ ਨੂੰ ਲੈ ਕੇ ਦੋਨਾਂ ਦੇ ਵਿੱਚ ਆਲੇ-ਚੜਪ ਹੋਈ ਸੀਗੀ ਤੇ ਉਸ ਤੋਂ ਬਾਅਦ ਜੋ ਉਸ ਦਾ ਵੱਡਾ ਭਰਾ ਉਸਦੇ ਵੱਲੋਂ ਮੇਰੇ ਉੱਪਰ ਇੱਟਾ ਰੋੜੇ ਚੁਲਾਏ ਜਾਂਦੇ ਨੇ ਮੇਰੇ ਨਾਲ ਮਾਰਕੁੱਟਾਈ ਕੀਤੀ ਜਾਂਦੀ ਹੈ ਤੇ ਬਾਰ-ਬਾਰ ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਤੇ ਬਾਕੀ ਜੋ ਅਸਲ ਗੱਲਬਾਤ ਹੈ ਉਹ ਪੀੜਤ ਦੇ ਵੱਲੋਂ ਆਪ ਵੀ ਸੁਣਾਈ ਗਈ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ ਇਹੀ ਮੇਰਾ ਭਰਾ ਹੀ ਮੇਰੀ ਭਝਾਈ ਹੈ ਜੀ ਤੇ ਉਹਦਾ ਰੀਨਾ ਰਾਣੀ ਰਾਜਕੁਮਾਰ ਅਰਵਿੰਦ ਕੁਮਾਰ ਉਹਦਾ ਸਾਲਾ ਹੀ ਇੱਕ ਉਹਦਾ ਮੁੰਡਾ ਹੀ ਨਾਮਨ ਬਾਕੀ ਕੁਝ ਵਿਅਕਤੀ ਨਹੀਂ ਸਾਡੇ ਘਰ ਚ ਜੀ ਐਂਟਰ ਅੰਧ ਟੱਪ ਕੇ ਜੀ ਐਂਟਰ ਹੋ ਕੇ ਹੀ 메ਨ ਗੇਟ ਤੋਂ ਤੇ ਸਾਰੇ ਕਿੰਦੇ ਵਗਾਰਾ ਤੋੜਦੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਸਾਰੇ ਘਰ ਭੰਨ ਤੋੜ ਦਿੱਤਾ ਤੇ ਮੈਨੂੰ ਬਹੁਤ ਜ਼ਿਆਦਾ ੁੱਟਮਾਰ ਕਈ ਤੁਸੀਂ ਕਿ ਲਾਖੀ ਮੈਂ ਉਸ ਟਾਈਮ ਦੁਕਾਨ ਤੇ ਧੀ ਗਈ ਅੱਛੀ ਆ ਗਈ ਕੀ ਦੇਖੋ ਮੈਂ ਆ ਕੇ ਦੇਖਿਆ ਵੀ ਸਾਡੇ ਘਰ ਚ ਕੰਦ ਟੱਪ ਕੇ ਬੜਾ ਅੰਦਰ ਬੜੇ ਹੋਏ ਦੀਗੇ ਇਹ ਜਿੰਦੇ ਜਿੰਦੇ ਤੋੜਤੇ ਪੀਗੇ ਇਹਨਾਂ ਨੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟਜੋ ਹਟਜੋ ਵੀ ਸਾਨੂੰ ਸਟੇ ਮਿਲੀ ਵੀ ਆ ਕੋਟ ਦੀ ਵੀ ਇੱਕ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ ਫਿਰ ਇਹਨਾਂ ਨੇ ਉਹਨਾਂ ਇਹਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਵੀ ਜਾ ਉਹਨੂੰ ਵੱੱਡੇ ਜਾ ਕੇ ਫਿਰ ਉਹ ਸਾਰੇ ਮੇਰੇ ਉੱਪਰ ਅੱਖਾਂ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ ਲੱਤਾਂ ਤੇ ਬਾਹਾਂ ਤੇ ਇੰਸੀ ਕਿੱਥੇ ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਜੀ ਮੈਂ ਉਰੇ ਉਰੇ ਗਿਰ ਗਿਆ ਨੀਚੇ ਆ ਉਰੇ ਅੱਛਾ ਮੈਂ ਨੀਚੇ ਨੀਚੇ ਨਾ ਇੰਨਾ ਕੁੱਟਿਆ ਮੈਨੂੰ ਮੈਂ ਨੀਚੇ ਗਿਰ ਗਿਆ ਫਿਰ ਮੈਂ ਮਸਾ ਇਹਨਾਂ ਤੋਂ ਲੋਕ ਇੱਕ ਦਾ ਚੱਕ ਲਿਆ ਇੱਕ ਬੰਦਾ ਫਿਰ ਮੈਂ ਮਸਾ ਜਾਣ ਜਾ ਕੇ ਭੱਜ ਲਈ ਟੋਟਲ ਕਿੰਨੇ ਜਣੇ ਸੀ ਲੇਡੀਜ਼ ਦੋ ਲੇਡੀਜ਼ ਸੀਗੀਆਂ ਜੀ ਬਾਕੀ ਕੁਝ ਵਿਅਕਤੀ ਸੀਗੇ 10 15 15 ਕੁ ਬੰਦੇ ਲੱਗਦੇ ਉਹ ਬੰਦੇ ਸੀਗੇ ਸਾਰੇ ਮੇਰੇ ਤੋਂ ਟੁੱਟ ਗਏ ਜੀ ਸਾਰੇ ਕਾਰਨ ਕੀ ਹੈ ਇਸ ਦਾ ਮੇਨ ਕਾਰਨ ਮੇਨ ਕਾਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕਦਮ ਮਾਰਨ ਦੀ ਸਾਜ਼ਿਸ਼ ਸੀਗੀ ਅਟੈਂਪਟ ਟੂ ਮਰਡਰ ਸੀਗਾ ਇਹਨਾਂ ਨੇ ਮੈਨੂੰ ਮਾਰਨਾ ਸੀਗਾ ਇਹਨਾਂ ਨੇ ਪਹਿਲਾਂ ਵੀ ਮੈਨੂੰ ਧਮਕੇ ਦੇਣ ਤੇ ਦਿੰਦੇ ਰਹੇ ਸੀ ਜੀ ਵੀ ਭਾਈ ਮਦਨ ਨੂੰ ਮਾਰ ਦਾਂਗੇ ਜੀ ਸਾਡਾ ਘਰ ਦੀ ਵਟਵਾਰਾ ਹੋ ਗਿਆ ਹੋਇਆ ਜੀ ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਕੋਲ ਸਮਝੌਤੇ ਦੇ ਕਾਗਜ਼ ਤੇ ਸਾਡੇ ਹਿੱਸੇ ਦਾ ਵਟਵਾਰਾ ਤਰਾਹੀ ਸੀਗਾ ਸਾਰਾ ਠੀਕ ਹੈ ਜੀ ਪਰ ਇਹਨਾਂ ਦੀ ਨੀਅਤ ਬੀਮਾਨ ਹੋ ਗਈ ਇਹ ਕਹਿੰਦੇ ਵੀ ਅਸੀਂ ਇਹ ਕਰ ਉਹ ਕਰ ਦੇ ਲੈ ਲੈ ਤੁਹਾਨੂੰ ਇਹਨੇ ਭਾਈ ਦੋ ਭਾਈ ਠੀਕ ਹੈ ਉਹਨਾਂ ਦੇ ਹਿੱਸੇ ਕੀ ਆਏ ਉਹਨਾਂ ਦੇ ਹਿੱਸੇ ਦੀ ਦੁਕਾਨ ਆਈ ਹੈ ਜੀ ਦੁਕਾਨ ਦੇ ਵੀ ਉੱਪਰ ਮਕਾਨ ਹੈ ਜੀ ਇੱਕ ਉਹ ਆ ਗਿਆ ਇੱਕ ਮਕਾਨ ਇੱਧਰ ਆਈ ਲਵੀ ਦੋ ਤਿੰਨ ਘਰ ਛੱਡ ਕੇ ਜੀ ਠੀਕ ਹੈ ਜੀ ਇੱਕ ਦੁਕਾਨ ਹੋਰ ਹੈ ਜਿੱਧਰ ਆਪਣੀ ਮੇਨ ਬਜ਼ਾਰ ਦੇ ਵਿੱਚ ਹੈ ਹਾਂ ਜੀ ਤੁਹਾਡੀ ਸੀਗੀ ਆ ਮੇਰੇ ਸਹੀ ਆ ਘਰ ਆ ਗਈ ਤੇ ਇੱਕ ਦੁਕਾਨ ਆਈ ਹੈ ਜਿੱਧਰ ਸਟੇਟ ਬੈਂਕ ਦੇ ਕੋਲ ਇੱਕ ਮੰਡੀ ਚ ਦਸਾਨਾ ਬੰਦਾ ਕਿਉਂ ਪ੍ਰੋਬਲਮ ਸਭ ਕੁਝ ਹੋ ਗਿਆ ਇਹੇ ਉਹਨਾਂ ਦੇ ਮਨ ਚ ਬੇਈਮਾਨੀ ਆ ਗਈ ਕਿ ਅਸੀਂ ਆ ਘਰ ਵੀ ਅਸੀਂ ਘਰ ਆਥਿਆ ਨਹੀਂ ਇਹਨਾਂ ਦਾ ਤੁਸੀਂ ਕੀ ਮੰਗ ਕਰਦੇ ਸਾਨੂੰ ਜੀ ਇਹਨਾਂ ਤੇ ਸਖਤ ਮਰਲੇ ਕਾਰਵਾਈ ਕੀਤੀ ਜਾਵੇ ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ ਤੇ ਸਾਡੀ ਭੰਨ ਦੁੜ ਕਰਤੀ ਸਾਰੇ ਸਾਰੇ ਘਰ ਦੀ ਹੁਣ ਅਸੀਂ ਕਿੱਥੇ ਜਾਈਏ ਸਾਡਾ ਹੁਣ ਅਸੀਂ ਸਾਲ ਕੋ ਰਹਿਣ ਦਾ ਕੋਈ ਹੋਰ ਹਿੰਦਾ ਵੀ ਨਹੀਂ ਹੈਗਾ ਕੈਮਰੇ ਵੀ ਭੰਨ ਦੇ ਸਾਰੇ ਕੈਮਰੇ ਭੰਨ ਦੇ ਜੀ ਇਹਨਾਂ ਨੇ ਸਾਰੇ ਸ਼ੀਸ਼ੇ ਭੰਨ ਦੇ ਜੀ ਏ ਕੈਮਰੇ ਨਾ ਹੁੰਦੇ ਤਾਂ ਕਿਸੇ ਨੇ ਯਕੀਨ ਨਹੀਂ ਕਰੀ ਨਹੀਂ ਬਿਲਕੁਲ ਹੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ ਆ ਬਾਕੀ ਤੁਹਾਨੂੰ ਵੀਡੀਓ ਆ ਤੁਸੀਂ ਦੇਖਿਓ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਵੀ ਕੀ ਹੋਇਆ ਤੁਹਾਡੇ ਮਿਸਿਸ ਕਿੱਥੇ ਸੀ ਮੇਰੇ ਮਿਸਿਸ ਉਰੀ ਘਰ ਰਹੀ ਸੀਗਾ ਜੀ ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਬੰਦੇ ਐਂਟਰ ਹੋ ਗਏ ਇਸ ਤਰ੍ਹਾਂ ਗੱਲ ਨੇ ਮੈਨੂੰ ਮੈਨੂੰ ਉਹਨਾਂ ਨੇ ਕਾਲ ਕਰੀ ਤੇ ਇਹਨਾਂ ਨਾਲ ਹੀ ਬਤਮੀਜ਼ੀ ਕੀਤੀ ਇਹਨਾਂ ਨੇ ਆ ਕੇ ਮੈਂ ਆਪਣੇ ਰੂਮ ਦੇ ਵਿੱਚ ਬੈਠੀ ਸੀ ਤੇ ਅਚਾਨਕ ਮੈਨੂੰ ਤੋੜ ਪਣ ਦੀ ਆਵਾਜ਼ ਆਣੀ ਸ਼ੁਰੂ ਹੋ ਗਈਆਂ ਤੇ ਮੈਂ ਡਰ ਕੇ ਦੇਖਣ ਲੱਗ ਪਈ ਮੈਂ ਆਈ ਭੱਜ ਕੇ ਵੀ ਕੀ ਹੋ ਰਿਹਾ ਹੈ ਤੇ ਉਹਨਾਂ ਨੇ ਮੈਂ ਕਈ ਬੰਦਿਆਂ ਨੂੰ ਦੇਖਿਆ ਅੰਦਰ ਬੜੇ ਹੋਏ ਸੀਗੇ ਤੇ ਮੈਂ ਉੱਪਰ ਜਦੋਂ ਦੇਖਿਆ ਮੈਂ ਆਪਣੇ ਕਮਰੇ ਦਾ ਕੁੰਡਾ ਲਗਾ ਲਿਆ ਆਪਣੇ ਆਪ ਨੂੰ ਸੇਫ ਕੀਤਾ ਫਿਰ ਇਹਨਾਂ ਨੇ ਫੋਨ ਕੀਤਾ ਇਹ ਦੁਕਾਨ ਤੇ ਸੀ ਇਹ ਦੁਕਾਨ ਤੋਂ ਆਏ ਨਾਲ ਦੀ ਨਾਲ 2 ਮਿੰਟ ਦੇ ਵਿੱਚ ਪਹੁੰਚ ਗਏ ਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ 15-20 ਬੰਦੇ ਬੜੇ ਹੋਏ ਸੀਗੇ ਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁੱਟਮਾਰਨਾ ਸ਼ੁਰੂ ਕਰ ਦਿੱਤਾ ਪਰ ਉਧਰੋਂ ਉਹਨਾਂ ਦੇ ਮਤਲਬ ਜਿਹੜਾ ਰਾਜkumar ਜੀ ਦੇ ਸਾਲਾ ਜੀ ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਕਮਾਂਡ ਕੀਤੀ ਕਿ ਵੱਢ ਦੋ ਇਹਨੂੰ ਕਹਿੰਦੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਕੀਤੀ ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਗਾਠੀਆਂ ਦਾ ਵਾਰ ਕੀਤਾ ਇਹਨਾਂ ਤੇ ਬੇਹੋਸ਼ ਹੋ ਗਏ ਸੀਗੇ ਇੱਕ ਵਾਰ ਤਾਂ ਜੀ ਇਹ ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਉਹਨਾਂ ਸੱਟਾਂ ਬੇਟਾਂ ਵੀ ਬਹੁਤ ਆਈਆਂ ਚਿਰਟਾਂ ਆਈਆਂ ਹੋਈਆਂ ਨੇ ਸਿਰ ਬਹੁਤ ਦੁੱਖ ਹਾਂਜੀ ਜਿੰਦੇ ਕੁੰਡੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ ਸ਼ੀਸ਼ਿਆਂ ਦੀ ਤੋੜਪਨ ਕੀਤੀ ਸਾਡੇ ਸੱਤ ਕੈਮਰੇ ਲੱਗੇ ਹੋਏ ਸੀ ਉਹਨਾਂ ਸਾਰਿਆਂ ਦੀ ਤੋੜਪਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਬਚੇ ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸਬੂਤ ਬਚ ਗਏ ਨੇ ਤੇ ਫਿਰ ਮਾਰ ਲਈ ਨਹੀਂ ਤਨਾਲ ਆਈ ਸੀ ਹਾਂਜੀ ਸਾਡੇ ਅਟੈਂਟ ਟੂ ਮਰਡਰ ਇਹਨਾਂ ਦੀ ਪਹਿਣਾ ਤਾਂ ਉਹੀ 15 20 ਦਿਨਾਂ ਤੋਂ ਉਹੀ ਸਾਜਿਸ਼ਨ ਚੱਲ ਰਹੀਆਂ ਸੀ ਐਡਮਨ ਦਾ ਮਾਮਲਾ ਕੀਤਾ ਤੁਹਾਡੇ ਹਾਂਜੀ ਪਹਿਲਾਂ ਵੀ ਹੋਇਆ ਪਰ ਹਾਂਜੀ ਪਹਿਲਾਂ ਵੀ ਹੋਇਆ ਸੀ ਇਹਨਾਂ ਨੇ ਕੀਤੇ ਨਹੀਂ ਸਾਡੇ ਤੇ ਹਮਲੇ ਪਹਿਲਾਂ ਸਾਨੂੰ ਇਨਸਾਫ ਚਾਹੀਦਾ ਤੇ ਇਹਨਾਂ ਨੂੰ ਸਖਤ ਸਖਤ ਕਰਵੀ ਚਾਹੀਦੀ ਹੈ ਦੋ ਭਰਾਵਾਂ ਭਰਾਵਾਂ ਦਾ ਆਪਸ ਅਗੇ ਭਰਾਵਾਂ ਦਾ ਰੌਲਾ ਜੀ ਉਹਦਾ ਮਕਾਨ ਨੂੰ ਲੈ ਕੇ ਇੱਕ ਉਹ ਜੋ ਪਿੱਛੇ ਜੇ ਉਹ ਵੀਡੀਓ ਆਈ ਸੀ ਵੀ ਉਹਦਾ ਦੂਜੇ ਭਰਾ ਨੇ ਜਿਹੜਾ ਰਾਜਕੁਮਾਰਾ ਨੇ ਸਾਲੇ ਨਾਲ ਮਿਲ ਕੇ ਆਪੇ ਭਰਾ ਦੇ ਕੋਈ ਹੋਰ ਨਾਮ ਨੂੰ ਸੱਜੇ ਨਾਲ ਮਿਲ ਕੇ ਉਹਦੇ ਘਰ ਅੰਦਰ ਵੜ ਗਿਆ ਸੀ ਉਹਦੇ ਸਬੰਧ ਚ ਵੀਡੀਓ ਦੇਖੀ ਇਹਦਾ ਉਹਦੇ ਸਾਨੂੰ ਦਾ ਬਿਆਨ ਲੇ ਕੇ ਪਰਚਾ ਦਰਜ ਕੀਤਾ ਗਿਆ ਕਿਹੜੀ ਕਿਹੜੀ ਧਾਰਾ ਨਾਲ ਬਤਾਇਆ ਪ੍ਰਾਣੀ ਧਾਰਾ ਜੀ ਆਪਣੀ 452 ਜੀ 323 144 194 ਉਹ ਨਹੀਂ ਹਜੇ ਫਿਲਹਾਲ ਓਪੀ ਐਕਸ਼ਨ ਹੋ ਜੀ ਰਾਦ ਐਫਆਈ ਕੀਤੀ ਆ ਉਹਨੂੰ ਰੇਡ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਏਗਾ ਇਹ ਜੀ ਮੇਰਾ ਭਰਾ ਹੈ ਜੀ ਮੇਰੀ ਭਝਾਈ ਹੈ ਜੀ ਤੇ ਉਹਦਾ ਰੀਨਾ ਰਾਣੀ ਰਾਜਕੁਮਾਰ ਅਰਵਿੰਦ ਕੁਮਾਰ ਉਹਦਾ ਸਾਲਾ ਹੀ ਇੱਕ ਉਹਦਾ ਮੁੰਡਾ ਹੀ ਨਾਮਨ ਬਾਕੀ ਕੁਝ ਵਿਅਕਤੀ ਨਹੀਂ ਸਾਡੇ ਘਰ ਚ ਜੀ ਐਂਟਰ ਕੰਧ ਟੱਪ ਕੇ ਜੀ ਐਂਟਰ ਹੋ ਕੇ ਜੀ 메ਨ ਗੇਟ ਤੋਂ ਤੇ ਸਾਰੇ ਗਿੰਦੇ ਵਗੈਰਾ ਤੋੜਦੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਸਾਰੇ ਘਰ ਭੰਨ ਤੋੜ ਕਰਤਾ ਤੇ ਮੈਨੂੰ ਬਹੁਤ ਜ਼ਿਆਦਾ ੁੱਟਮਾਰ ਕਈ ਲੱਗੀ ਮੈਂ ਉਸ ਟਾਈਮ ਦੁਕਾਨ ਤੇ ਧੀ ਗਈ ਉੱਥੇ ਆ ਕੇ ਵੀ ਦੇਖਿਆ ਮੈਂ ਆ ਕੇ ਦੇਖਿਆ ਵੀ ਸਾਡੇ ਘਰ ਚ ਕੰਧ ਟੱਪ ਕੇ ਅੰਦਰ ਬੜੇ ਹੋਏ ਪੀਗੇ ਇਹ ਜਿੰਦੇ ਤਿੰਦੇ ਤੋੜਤੇ ਪੀਗੇ ਇਹਨਾਂ ਨੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟਜੋ ਹਟਜੋ ਵੀ ਸਾਨੂੰ ਸਟੇ ਮਿਲੀ ਵੀ ਆ ਕੋਟ ਦੀ ਵੀ ਇੱਕ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ ਫਿਰ ਇਹਨਾਂ ਨੇ ਉਹਨਾਂ ਇਹਦੇ ਸਾਲੇ ਮਲੇ ਨੂੰ ਕਮਾਂਡ ਕਰੀ ਵੀ ਜਾ ਉਹਨੂੰ ਬਾਹਰ ਦੇ ਜਾ ਕੇ ਫਿਰ ਉਹ ਸਾਰੇ ਮੇਰੇ ਉੱਪਰ ਠਾਖੀਆਂ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ ਲੱਤਾਂ ਤੇ ਬਾਹਾਂ ਤੇ ਇੰਸੀ ਕਿੱਥੇ ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਜੀ ਮੈਂ ਉਰੇ ਉਰੇ ਗਿਰ ਗਿਆ ਵਿੱਚ ਆ ਉਰੇ ਅੱਛਾ ਮੈਂ نیچے ਨੀਚੇ ਨਾ ਇੰਨਾ ਕੁੱਟਿਆ ਮੈਨੂੰ ਮਨ ਚ ਗਿਰ ਗਿਆ ਫਿਰ ਮਸਾਇਨਾ ਤੋਂ ਲੋਕ ਇੱਕ ਦਾ ਚੱਕ ਲਿਆ ਇੱਕ ਬੰਦਾ ਫਿਰ ਮੈਂ ਮਸਾ ਜਾਣ ਜਾ ਕੇ ਭੱਜ ਲਈ ਦੋ ਲੇਡੀਜ਼ ਸੀਗੀਆਂ ਜੀ ਬਾਕੀ ਕੁਝ ਬਜਿੱਤੀ ਸੀਗੇ 10 15 15 ਕ ਬੰਦੇ ਲੱਗ ਕੋ ਬੰਦੇ ਸੀਗੇ ਸਾਰੇ ਮੇਰੇ ਟੁੱਟ ਗਏ ਜੀ ਸਾਰੇ ਮੇਰੇ ਕੀ ਹੈ ਇਹ ਵਿੱਚ ਮੇਰਨ ਕਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕਦਮ ਮਾਰਨ ਦੀ ਸਾਜ਼ਿਸ਼ ਸੀਗੀ ਗ੍ਰਾਮ ਟੂ ਮਰਡਰ ਸੀਗਾ ਇਹਨਾਂ ਨੇ ਮੈਨੂੰ ਮਾਰਨਾ ਸੀਗਾ ਇਹਨਾਂ ਨੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੇ ਲੰਦੇ ਰਹੇ ਜੀ ਕਿ ਭਈ ਮਤਨ ਮਾਰ ਦਾਂਗੇ ਜੀ ਸਾਡੇ ਸਾਡਾ ਘਰ ਦੀ ਬਟਵਾਰਾ ਹੋਰ ਹੋਇਆ ਹੋਇਆ ਜੀ ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਕੋਲ ਸਮਝੌਤੇ ਦੇ ਕਾਗਜ਼ ਤੇ ਸਾਡੇ ਕਿਸੇ ਬਟਵਾਰਾ ਕਰਾ ਕੇ ਸੀਗੇ ਸਾਰਾ ਠੀਕ ਹੈ ਜੀ ਪਰ ਇਹਨਾਂ ਦੀ ਨੀਅਤ ਬੇਈਮਾਨ ਹੋਗੀ ਇਹ ਕਹਿੰਦੇ ਵੀ ਅਸੀਂ ਇਹ ਕਰ ਉਹ ਕਰ ਦੇ ਲੰਦੇ ਨੂੰ ਇਹਨੇ ਭਾਈ ਇਹਦੇ ਦੋ ਭਾਈ ਇਹਦੇ ਉਹਨਾਂ ਦੇ ਹਿੱਸੇ ਕੀ ਆ ਇਹ ਉਹਨਾਂ ਦੇ ਹਿੱਸੇ ਦੀ ਦੁਕਾਨ ਆਈ ਹੈ ਜੀ ਦੁਕਾਨ ਦੇ ਵੀ ਉੱਪਰ ਮਕਾਨ ਹੈ ਜੀ ਇੱਕ ਉਹ ਆ ਗਈ ਇੱਕ ਮਕਾਨ ਇੱਧਰ ਆਈ ਲਵੇ ਦੋ ਤਿੰਨ ਘਰ ਛੱਡ ਕੇ ਜੀ ਠੀਕ ਹੈ ਜੀ ਇੱਕ ਦੁਕਾਨ ਹੋਰ ਹੈ ਜੀ ਇੱਧਰ ਆਪਣੀ ਮੇਨ ਬਜ਼ਾਰ ਦੇ ਵਿੱਚ ਹੈ ਹਾਂ ਜੀ ਤੁਹਾਡੇ ਤੁਹਾਡੇ ਸੀਗੀ ਆ ਮੇਰੇ ਸੇ ਹੀ ਆ ਘਰ ਆ ਗਈ ਤੇ ਇੱਕ ਦੁਕਾਨ ਆਈ ਹੈ ਜੀ ਇੱਥੇ SBI ਬੈਂਕ ਦੇ ਕੋਲ ਇੱਕ ਮੰਡੀ ਚ ਦੁਕਾਨ ਹੈ ਕੋਈ ਪ੍ਰੋਬਲਮ ਸਭ ਕੁਝ ਠੀਕ ਇਹ ਇਹ ਉਹਨਾਂ ਦੇ ਮਨ 'ਚ ਬੇਈਮਾਨੀ ਆ ਗਈ ਵੀ ਅਸੀਂ ਆ ਘਰ ਵੀ ਅਸੀਂ ਘਰ ਹਥਿਆਨੀ ਇਹਨਾਂ ਦਾ। ਹੁਣ ਤੁਸੀਂ ਕੀ ਮੰਗ ਕਰਦੇ? ਸਾਨੂੰ ਜੀ ਇਹਨਾਂ ਦੇ ਸਖਤ ਮਰਲੇ ਕਾਰਵਾਈ ਕੀਤੀ ਜਾਵੇ ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ ਤੇ ਸਾਡੀ ਭਾਨਾ ਤੋੜ ਕਰਤੀ ਸਾਰੇ ਸਾਰੇ ਘਰ ਦੀ ਹੁਣ ਅਸੀਂ ਕਿੱਥੇ ਜਾਈਏ ਸਾਡਾ ਹੁਣ ਅਸੀਂ ਕਿਹੜੇ ਰਹਿਣ ਦਾ। ਕੀ ਆਂਦੇ ਨੇ ਇਹਨਾਂ ਦੇ ਜੀ? ਇੱਕ ਐਮਰੀ ਨਾਮ ਦੇ ਕਿਸੇ ਨੇ ਯਕੀਨ ਨਹੀਂ ਕਰੀ ਨਹੀਂ ਬਿਲਕੁਲ ਹੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ। ਆ ਬਾਕੀ ਤੁਹਾਨੂੰ ਵੀਡੀਓ ਆ ਤੁਸੀਂ ਦੇਖਿਓ। ਉਨਸਾਰਾ ਕਲੀਅਰ ਹੋ ਜੂਗਾ ਵੀ ਕੀ ਹੋਇਆ ਤੁਹਾਡੇ ਮਿਸਿਸ ਕਿਥੇ ਸੀ ਮੇਰੇ ਮਿਸਿਸ ਉਰੀਕਾ ਰਹਿ ਸੀ ਗਈ ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਬੰਦੇ ਐਂਟਰ ਹੋ ਗਏ ਇਸ ਤਰ੍ਹਾਂ ਗੱਲ ਨੇ ਮੈਨੂੰ ਮੈਨੂੰ ਉਹਨਾਂ ਨੇ ਕਾਲ ਕਰੀ ਤੇ ਇਹਦੇ ਨਾਲ ਹੀ ਬਤਮੀਜ਼ੀ ਕੀਤੀ ਇਹਨਾਂ ਨੇ ਆ ਕੇ ਮੈਂ ਆਪਣੇ ਰੂਮ ਦੇ ਵਿੱਚ ਬੈਠੀ ਸੀ ਤੇ ਅਚਾਨਕ ਮੈਨੂੰ ਤੋੜ ਪਣ ਦੀ ਆਵਾਜ਼ ਆਣੀ ਸ਼ੁਰੂ ਹੋ ਗਈਆਂ ਤੇ ਮੈਂ ਡਰ ਕੇ ਦੇਖਣ ਲੱਗ ਪਈ ਮੈਂ ਆਈ ਭੱਜ ਕੇ ਵੀ ਕੀ ਹੋ ਰਿਹਾ ਹੈ ਤੇ ਉਨ ਮੇਂ ਕਈ ਬੰਦਿਆਂ ਨੂੰ ਦੇਖਿਆ ਅੰਦਰ ਬੜੇ ਹੋਏ ਸੀਗੇ ਤੇ ਮੈਂ ਉੱਪਰ ਜਦੋਂ ਦੇਖਿਆ ਮੈਂ ਆਪਣੇ ਕਮਰੇ ਦਾ ਕੁੰਡਾ ਲਗਾ ਲਿਆ ਆਪਣੇ ਆਪ ਨੂੰ ਸੇਫ ਕੀਤਾ ਪਰ ਨਾ ਫਿਰ ਇਹਨਾਂ ਨੇ ਫੋਨ ਕੀਤਾ ਇਹ ਦੁਕਾਨ ਤੇ ਸੀ ਇਹ ਦੁਕਾਨ ਤੋਂ ਆਏ ਨਾਲ ਦੀ ਨਾਲ 2 ਮਿੰਟ ਦੇ ਵਿੱਚ ਪਹੁੰਚ ਗਏ ਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ 15-20 ਬੰਦੇ ਬੜੇ ਹੋਏ ਸੀਗੇ ਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁੱਟੜ ਮਾਰਨਾ ਸ਼ੁਰੂ ਕਰ ਦਿੱਤਾ ਫਿਰ ਉਧਰ ਉਹਨਾਂ ਦੇ ਮਤਲਬ ਜਨ ਰਾਜkumar ਜੀ ਦੇ ਸਾਲਾ ਜੀ ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਕਮਾਨ ਕੀਤੀ ਬੱਡਰ ਦੋ ਇਨ ਕਹਿੰਦੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟ ਮਾਰ ਕੀਤੀ ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਗਾਠੀਆਂ ਦੇ ਵਾਰ ਕੀਤਾ ਇਹਨਾਂ ਤੇ ਬੇਹੋਸ਼ ਹੋ ਗਏ ਸੀਗੀ ਇੱਕ ਵਾਰ ਤਾਂ ਜੀ ਇਹ ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਮਤਲਬ ਸੱਤਾਂ ਬੇਟਾਂ ਵੀ ਬਹੁਤ ਐਗ ਚਿੱਟਾਂ ਆਈਆਂ ਹੋਈਆਂ ਨੇ ਸਿਰ ਬਹੁਤ ਦੁੱਖ ਹਾਂਜੀ ਜਿੰਦੇ ਕੁੰਡੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ ਸ਼ੀਸ਼ਿਆਂ ਦੀ ਤੋੜਪਨ ਕੀਤੀ ਸਾਡੇ ਸੱਤ ਕੈਮਰੇ ਲੱਗੇ ਹੋਏ ਸੀ ਉਹਨਾਂ ਸਾਰਿਆਂ ਦੀ ਤੋੜਪਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਬਚੇ ਪਰ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸਬੂਤ ਬਚ ਗਏ ਨੇ ਅਕੀਦਨ ਮਾਰਨੇ ਦੀ ਕੋਸ਼ਿਸ਼ ਹਾਂਜੀ ਸਾਡੇ ਤੇ ਅਡੈਮਟ ਟੂ ਮਰਡਰ ਇਹਨਾਂ ਦੇ ਪਹਿਲਾਂ ਤੋਂ ਉਹੀ 15-20 ਦਿਨਾਂ ਤੋਂ ਉਹੀ ਸਾਜ਼ਿਸ਼ਾਂ ਚੱਲ ਰਹੀਆਂ ਸੀ ਅਡੈਮਟ ਨੂੰ ਮਮਲਾ ਦਿੱਤਾ ਤੁਹਾਡੇ ਹਾਂਜੀ ਪਹਿਲਾਂ ਵੀ ਹੋਇਆ ਪਰ ਹਾਂਜੀ ਪਹਿਲਾਂ ਵੀ ਹੋਇਆ ਸੀ ਇਹਨਾਂ ਨੇ ਕੀਤੇ ਨੇ ਸਾਡੇ ਤੇ ਹਮਲੇ ਪਹਿਲਾਂ ਸਾਨੂੰ ਇਨਸਾਫ ਚਾਹੀਦਾ ਹੈ ਤੇ ਇਹਨਾਂ ਨੂੰ ਸਖਤ ਸਖਤ ਕਾਰਵਾਈ ਚਾਹੀਦੀ ਹੈ ਦੋ ਭਰਾਵਾਂ ਭਰਾਵਾਂ ਦਾ ਆਪਸ ਅੱਗੇ ਭਰਾਵਾਂ ਦਾ ਰੌਲਾ ਜੀ ਉਹਦਾ ਮਕਾਨ ਨੂੰ ਲੈ ਕੇ ਇੱਕ ਉਹ ਜੋ ਪਿੱਛੇ ਜੇ ਵੀਡੀਓ ਆਈ ਸੀ ਵੀ ਉਹਦਾ ਦੂਜੇ ਭਰਾ ਨੇ ਜਿਹੜਾ ਰਾਜਕੁਮਾਰਾ ਉਹਨੇ ਸਾਲੇ ਨਾਲ ਮਿਲ ਕੇ ਅ ਵਿਪਰਾ ਦੇ ਕੋ ਕੋ ਸ਼ੋਰ ਨਾਮ ਲੂਮ ਦੇ ਸਾਥੀਆਂ ਮਿਲ ਕੇ ਉਹਦੇ ਘਰ ਅੰਦਰ ਵਰ ਗਿਆ ਸੀ ਉਹਦੇ ਸਵਾਂਚ ਵੀਡੀਓ ਦੇਖੀ ਇਹਦਾ ਉਸ ਵਾਂ ਨੂੰ ਤਾਂ ਬਿਆਨ ਲੈ ਕੇ ਪੁਚਾ ਦਿੱਤਾ ਕਿਹੜੀ ਕਿਹੜੀ ਧਾਰਾ ਲੱਗਤਾ ਹੈ ਇਹ ਪ੍ਰਾਣੀ ਧਾਰਾ ਜੀ ਆਪਣੀ 452 ਜੀ 323 144 199 ਨਹੀਂ ਹਜੇ ਫਿਲਹਾਲ ਰੋਕੀ ਦਾ ਐਕਸ਼ਨ ਨਹੀਂ ਹੋਇਆ ਜੀ ਰਾਤ ਐਫਆਈਆ ਕੀਤੀ ਹੈ ਉਹਨੂੰ ਰੇਡ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਏਗਾ ਇਹ ਜੀ ਮੇਰਾ ਭਰਾ ਹੈ ਜੀ ਮੇਰੀ ਭਝਾਈ ਹੈ ਜੀ ਤੇ ਉਹ ਉਹਦਾ ਨੀਨਾ ਰਾਣੀ ਰਾਜਕੁਮਾਰ ਅਰਵਿੰਦ ਕੁਮਾਰ ਦਾ ਸਾਲਾ ਹੀ ਇੱਕ ਉਹਦਾ ਮੁੰਡਾ ਹੀ ਨਾਮ ਹੈ ਬਾਕੀ ਕੁਝ ਵਿਅਕਤੀ ਨਹੀਂ ਸਾਡੇ ਘਰ ਚ ਐਂਟਰ ਕੰਦ ਟੱਪ ਕੇ ਹੀ ਐਂਟਰ ਹੋ ਕੇ ਹੀ 메ਨ ਗੇਟ ਤੋਂ ਤੇ ਸਾਰੇ ਜਿੰਦੇ ਵੇਹੜਾ ਤੋੜਦੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਸਾਰੇ ਘਰ ਭੰਨ ਤੋੜ ਦਿੱਤਾ ਤੇ ਮੈਨੂੰ ਬਹੁਤ ਜ਼ਿਆਦਾ ਘੁੱਟਮਾਰ ਕਹੀ ਤੁਸੀਂ ਕਿ ਕਿ ਮੈਂ ਉਸ ਟਾਈਮ ਦੁਕਾਨ ਤੇ ਦੀ ਗਈ ਅੱਛੀ ਆ ਕੇ ਕੀ ਮੈਂ ਆ ਕੇ ਦੇਖਿਆ ਵੀ ਸਾਡੇ ਘਰ ਚ ਕੰਦ ਟੱਪ ਕੇ ਅੰਦਰ ਬੜੇ ਹੋਏ ਸੀਗੇ ਇਹ ਜਿੰਦੇ ਤਿੰਦੇ ਤੋੜਤੇ ਸੀਗੇ ਇਹਨਾਂ ਨੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟਜੋ ਹਟਜੋ ਵੀ ਮਿਖਾਨ ਉਸ ਟੇ ਮਿਲੀਆ ਕੋਡ ਦੀ ਵੀ ਇਸ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ ਫਿਰ ਇਹਨਾਂ ਨੇ ਉਹਨਾਂ ਇਹਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਕਿ ਜਾ ਉਹਨੂੰ ਵੱਢਦੇ ਜਾ ਕੇ ਫਿਰ ਉਹ ਸਾਰੇ ਮੇਰੇ ਉੱਪਰ ਲਾਠੀਆਂ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ ਲੱਤਾਂ ਤੇ ਬਾਹਾਂ ਤੇ ਨਹੀਂ ਸੀ ਕਿਤੇ ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਜੀ ਮੈਂ ਉਰੇ ਉਰੇ ਗਿਰ ਗਿਆ نیچے ਆ ਉਰੇ ਜੀ ਅੱਛਾ ਮੈਂ نیچے نیچے ਨਾ ਇੰਨਾ ਕੋਟੇ ਮੈਨੂੰ ਮੈਂ ਹੇਠੇ ਗਿਰ ਗਿਆ ਫਿਰ ਮਸਾਂ ਆਇਆ ਨਾ ਤਾਂ ਉਹ ਇੱਕ ਦਾ ਚੱਕ ਲਿਆ ਇੱਕ ਬੰਦਾ ਫਿਰ ਮੈਂ ਮਸਾਂ ਜਾਣ ਜਾ ਕੇ ਭੱਜੀ ਲਈ ਉਹ ਬੰਦੇ ਕਿੰਨੇ ਜਣੇ ਸੀ ਜੀ ਲੇਡੀਆਂ ਸੀ ਦੋ ਲੇਡੀਜ਼ ਸੀ ਗਿਆ ਜੀ ਬਾਕੀ ਕੁਝ ਬਜਿੱਤੀ ਸੀਗੇ 10 15 15 ਕ ਦਿਨ ਦੇ ਲਗਭਗ ਬੰਦੇ ਸੀਗੇ ਜੀ ਸਾਰੇ ਮੇਰੇ ਟੁੱਟ ਗਏ ਜੀ ਸਾਰੇ ਮੇਰੇ ਪੀਅਰ ਸੀਗੇ ਮੇਨ ਦਾ ਮੇਨ ਕਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕਦਮ ਮਾਰਨ ਦੀ ਸਾਜ਼ਿਸ਼ ਸੀਗੀ ਗੈਂਗ ਤੋਂ ਮਰਡਰ ਸੀਗਾ ਇਹਨਾਂ ਨੇ ਮੈਨੂੰ ਮਾਰਨਾ ਸੀਗਾ ਇਹਨਾਂ ਨੇ ਤੇ ਪਹਿਲਾਂ ਵੀ ਮੈਨੂੰ ਘਮਕੇ ਦੇਤਨੇ ਦਿੰਦੇ ਰਹੇ ਨਹੀਂ ਜੀ ਫੇਰ ਹੀ ਮਦਨ ਮਾਰ ਸਾਡਾ ਘਰ ਦੀ ਬਟਵਾਰਾ ਹੋ ਗਿਆ ਹੋਇਆ ਹੋਇਆ ਜੀ ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਕੋਲ ਸਮਝੌਤੇ ਦੇ ਗੱਲ ਹੋਏ ਤੇ ਸਾਡੇ ਹਿੱਸੇ ਦਾ ਬਟਵਾਰਾ ਕਰਾ ਦੇ ਸੀਗੇ ਸਾਰਾ ਠੀਕ ਹੈ ਪਰ ਇਹਨਾਂ ਦੀ ਨੀਤ ਬੀਮਾ ਨੂੰਗੀ ਇਹ ਕਹਿੰਦੇ ਵੀ ਅਸੀਂ ਇਕ ਕਰ ਉਹ ਕਰਦੇ ਜੰਦੇ ਤੁਹਾਨੂੰ ਇੱਕ ਲਈ ਭਾਈ ਦੋ ਭਾਈ ਠੀਕ ਹੈ ਉਹਨਾਂ ਦੇ ਹਿੱਸੇ ਜੀ ਆਏ ਉਹਨਾਂ ਦੇ ਹਿੱਸੇ ਜੀ ਦੁਕਾਨ ਆਈ ਆਈ ਦੁਕਾਨਾਂ ਦੇ ਵੀ ਉੱਪਰੋਂ ਦੁਕਾਨ ਹੈ ਜੀ ਇੱਕ ਉਹ ਆ ਗਈ ਇੱਕ ਮਗਾਣ ਇੱਧਰ ਦੋਨਾਂ ਘਰ ਛੱਡ ਕੇ ਜੀ ਠੀਕ ਹੈ ਜੀ ਇੱਕ ਦੁਕਾਨ ਹੋਰ ਹੈ ਜੀ ਇੱਧਰ ਆਪਣੀ ਮੇਨ ਬਜ਼ਾਰ ਦੇ ਵਿੱਚ ਹਾਂ ਜੀ ਤੁਹਾਡੇ ਸਿੱਗੀ ਆਇਆ ਮੇਰੇ ਖਿਆਲ ਇਹ ਹੋ ਗਿਆ ਕਿ ਪ੍ਰੋਬਲਮ ਸਭ ਕੁਝ ਇਹ ਇਹ ਉਹਨਾਂ ਦੇ ਮਨ 'ਚ ਬੇਈਮਾਨੀ ਆ ਗਈ ਵੀ ਅਸੀਂ ਆ ਘਰ ਵੀ ਅਸੀਂ ਘਰ ਆਠਿਆ ਨਹੀਂ ਇਹਨਾਂ ਦਾ ਉਹ ਤੁਸੀਂ ਕੀ ਮੰਗ ਕਰਦੇ ਸਾਨੂੰ ਜੀ ਇਹਨਾਂ ਦੇ ਸਖਤ ਮਰਲੇ ਕਾਰਵਾਈ ਕੀਤੀ ਜਾ ਵੀ ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ ਤੇ ਸਾਡੀ ਭੰਨ ਦੋੜ ਕਰਤੀ ਸਾਰੇ ਸਾਰੇ ਘਰ ਦੀ ਹੁਣ ਅਸੀਂ ਕਿੱਥੇ ਜਾਈਏ ਸਾਡਾ ਹੁਣ ਅਸੀਂ ਨਾਲ ਕੋ ਰਹਿਣ ਦਾ ਕੋਈ ਹੋਰ ਹਿੰਦਾ ਵੀ ਨਹੀਂ ਹੈਗਾ ਸਾਰੇ ਕੈਮਰੇ ਭੰਨ ਦੇ ਸਾਰੇ ਕੈਮਰੇ ਭੰਨ ਦੇ ਹੀ ਇਹਨਾਂ ਨੇ ਸਾਰੇ ਸ਼ੀਸ਼ੇ ਭੰਨ ਦੇ ਜੀ ਇੱਕ ਐਮਰੀ ਨਾਲ ਉਹਦੇ ਕੋਈ ਕਿਸੇ ਨੇ ਯਕੀਨ ਨਹੀਂ ਕਰੀ ਨਹੀਂ ਬਿਲਕੁਲ ਹੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ ਆ ਬਾਕੀ ਤੁਹਾਨੂੰ ਵੀਡੀਓ ਆ ਤੁਸੀਂ ਦੇਖਿਓ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਵੀ ਕੀ ਹੋਇਆ ਤੁਹਾਡੇ ਮਿਸਿਸ ਕਿੱਥੇ ਸੀ ਮੇਰੇ ਮਿਸਿਸ ਉਡੀਕਾ ਰਹੀ ਸੀਗਾ ਇਹ ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਬੰਦੇ ਐਂਟਰ ਹੋ ਗਏ ਇਸ ਤਰ੍ਹਾਂ ਕਰ ਲੈ ਮੈਨੂੰ ਮੈਨੂੰ ਉਹਨਾਂ ਨੇ ਕਾਲ ਕਰੀ ਤੇ ਇਹਦੇ ਨਾਲ ਹੀ ਬਤਨਮੀਜ਼ੀ ਕੀਤੀ ਇਹਨਾਂ ਨੇ ਆ ਕੇ ਮੈਂ ਆਪਣੇ ਰੂਮ ਦੇ ਵਿੱਚ ਬੈਠੀ ਸੀ ਤੇ ਅਚਾਨਕ ਮੈਨੂੰ ਤੋੜਪਨ ਦੀ ਆਵਾਜ਼ਾਂ ਆਣੀ ਸ਼ੁਰੂ ਹੋ ਗਈਆਂ ਤੇ ਮੈਂ ਡਰ ਕੇ ਦੇਖਣ ਲੱਗ ਪਈ ਮੈਂ ਆਈ ਭੱਜ ਕੇ ਵੀ ਕੀ ਹੋ ਰਿਹਾ ਹੈ ਤੇ ਉਹਨਾਂ ਵਿੱਚ ਕਈ ਬੰਦਿਆਂ ਨੂੰ ਦੇਖਿਆ ਅੰਦਰ ਬੜੇ ਹੋਏ ਸੀਗੇ ਤੇ ਮੈਂ ਉੱਪਰ ਜਦੋਂ ਦੇਖਿਆ ਮੈਂ ਆਪਣੇ ਕਮਰੇ ਦਾ ਕੁੰਡਾ ਲਗਾ ਲਿਆ ਫਿਰ ਆਪ ਨੂੰ ਸੇਫ ਕੀਤਾ ਪਰਨਾ ਫਿਰ ਇਹਨਾਂ ਨੂੰ ਫੋਨ ਕੀਤਾ ਇਹ ਦੁਕਾਨ ਤੇ ਸੀ ਇਹ ਦੁਕਾਨ ਤੋਂ ਆਏ ਨਾਲ ਦੀ ਨਾਲ 2 ਮਿੰਟ ਦੇ ਵਿੱਚ ਪਹੁੰਚ ਗਏ ਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ 15-20 ਬੰਦੇ ਬੜੇ ਹੋਏ ਸੀਗੇ ਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁੱਟੜ ਮਾਰਨਾ ਸ਼ੁਰੂ ਕਰ ਦਿੱਤਾ ਉਧਰ ਉਹਨਾਂ ਦੇ ਮਤਲਬ ਜਨ ਰਾਜkumar ਜੀ ਦੇ ਸਾਲਾ ਜੀ ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਮਾਰਨ ਕੀਤੀ ਕਿ ਵੱਡਾ ਦੋ ਇਹਨਾਂ ਕਹਿੰਦੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਪੁੱਟ ਮਾਰ ਕੀਤੀ ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਗਾਠੀਆਂ ਦੇ ਵਾਰ ਕੀਤਾ ਇਹਨਾਂ ਤੇ ਬੇਹੋਸ਼ ਹੋ ਗਏ ਸੀਗੀ ਇੱਕ ਵਾਰ ਤਾਂ ਜੀ ਇਹ ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਮਤਲਬ ਸੱਟਾਂ ਬੇਟਾਂ ਵੀ ਬਹੁਤ ਆਈਆਂ ਚਰਿੱਟਾਂ ਆਈਆਂ ਹੋਈਆਂ ਨੇ ਸਿਰ ਬਹੁਤ ਦੁੱਖ ਹੈ ਹਾਂ ਜੀ ਜਿੰਦੇ ਕੁੰਡੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ ਸ਼ੀਸ਼ਿਆਂ ਦੀ ਤੋੜਪਨ ਕੀਤੀ ਸਾਡੇ ਸੱਤ ਕੈਮਰੇ ਲੱਗੇ ਹੋਏ ਸੀ ਉਹਨਾਂ ਸਾਰਿਆਂ ਦੀ ਤੋੜਪਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਬਚੇ ਪਰ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸਬੂਤ ਬਚ ਗਏ ਨੇ ਅਸੀਂ ਇਹਨਾਂ ਨੂੰ ਮਾਰ ਲਈ ਕਿਹਨਾਂ ਲਈ ਸੀ ਹਾਂਜੀ ਸਾਡੇ ਦੇ ਅਡੈਪਟ ਟੂ ਮਰਡਰ ਇਹਨਾਂ ਦੇ ਪਹਿਲਾਂ ਤੋਂ ਉਹੀ 15 20 ਦਿਨਾਂ ਤੋਂ ਉਹੀ ਸਾਜ਼ਿਸ਼ਾਂ ਚੱਲ ਰਹੀਆਂ ਸੀ ਪਹਿਲਾਂ ਨੂੰ ਅਮਲ ਕੀਤਾ ਤੁਹਾਡੇ ਹਾਂਜੀ ਪਹਿਲਾਂ ਵੀ ਹੋਇਆ ਪਰ ਹਾਂਜੀ ਪਹਿਲਾਂ ਵੀ ਹੋਇਆ ਸੀ ਇਹਨਾਂ ਨੇ ਕੀਤੇ ਨੇ ਸਾਡੇ ਤੇ ਹਮਲੇ ਪਹਿਲਾਂ ਸਾਨੂੰ ਇਨਸਾਫ ਚਾਹੀਦਾ ਹੈ ਤੇ ਇਹਨਾਂ ਨੂੰ ਸਖਤ ਸਖਤ ਕਾਰਵਾਈ ਚਾਹੀਦੀ ਹੈ ਦੋ ਭਰਾਵਾਂ ਭਰਾਵਾਂ ਦਾ ਆਪ ਸਗੇ ਭਰਾਵਾਂ ਦਾ ਰੌਲਾ ਜੀ ਉਹਦਾ ਮਕਾਨ ਨੂੰ ਲੈ ਕੇ ਇੱਕ ਉਹ ਜੋ ਪਿੱਛੇ ਜੇ ਉਹ ਵੀਡੀਓ ਆਈ ਸੀ ਵੀ ਉਹਦਾ ਦੂਜੇ ਭਰਾ ਨੇ ਇਹਦਾ ਰਾਜਕੁਮਾਰਾ ਉਹਨੇ ਸਾਲੇ ਨਾਲ ਮਿਲ ਕੇ ਆ ਵਿਭਰਾ ਦੇ ਕੋਈ ਕੋਸ਼ੋਰ ਨਾਮ ਨੂੰ ਦੇ ਸਾਥ ਸਾਂ ਮਿਲ ਕੇ ਉਹਦੇ ਘਰ ਅੰਦਰ ਵੜ ਗਿਆ ਸੀ ਉਹਦੇ ਸਵਾਨ ਚ ਵੀਡੀਓ ਦੇਖੀ ਇਹਦਾ ਉਸ ਸਵਾਨ ਦਾ ਬਿਆਨ ਲੇ ਕੇ ਪਰਚਾ ਦਰਜ ਕੀਤਾ ਕਿਹੜੀ ਕਿਹੜੀ ਧਾਰਾ ਨਾਲ ਬਤਾਇਆ ਇਹ ਪ੍ਰਾਣੀ ਧਾਰਾ ਜੀ ਆਪਣੀ 452 ਜੀ 323 148 159 ਨਹੀਂ ਹਜੇ ਫਿਲਹਾਲ ਓਪੀ ਐਕਸ਼ਨ ਹੋ ਜੀ ਰਾਤ ਐਫਆਈ ਕੀਤੀ ਹੈ ਉਹਨੂੰ ਰੇਡ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਏਗਾ ਇਹ ਜੀ ਮੇਰਾ ਭਰਾ ਹੈ ਜੀ ਮੇਰੀ ਪਰਜਾਈ ਹੈ ਜੀ ਤੇ ਉਹਦਾ ਅਨੀਨਾ ਰਾਣੀ ਰਾਜਪੂਤ ਅਰਵਿੰਦ ਕੁਮਾਰ ਉਹਦਾ ਸਾਲਾ ਜੀ ਇੱਕ ਉਹਦਾ ਮੁੰਡਾ ਹੀ ਨਾਮਾ ਨਾਕੀ ਕੁਝ ਵਿਅਕਤੀ ਨਹੀਂ ਹੈ ਪੇ ਸਾਡੇ ਘਰ ਚ ਐਂਟਰ ਕੰਦ ਟੱਪ ਕੇ ਐਂਟਰ ਹੋ ਕੇ ਮੇਨ ਗੇਟ ਤੋਂ ਤੇ ਸਾਰੇ ਜਿੰਦੇ ਵਗੈਰਾ ਤੋੜਤੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਸਾਰੇ ਘਰ ਭੰਨ ਤੋੜ ਦਿੱਤਾ ਤੇ ਮੈਨੂੰ ਬਹੁਤ ਜ਼ਿਆਦਾ ਧੁੱਟ ਮਾਰ ਕੇ ਜੀ ਲਾਖੀ ਮੈਂ ਉਸ ਟਾਈਮ ਦੁਕਾਨ ਤੇ ਗਈ ਜੀ ਅੱਛੀ ਆ ਕੇ ਦੇਖੀ ਮੈਂ ਆ ਕੇ ਦੇਖਿਆ ਵੀ ਸਾਡੇ ਘਰ ਚ ਕੰਦ ਟੱਪ ਕੇ ਅੰਦਰ ਬੜੇ ਹੋਏ ਪੀਗੇ ਇਹ ਜਿੰਦੇ ਤਿੰਦੇ ਤੋੜਤੇ ਪੀਗੇ ਇਹਨਾਂ ਨੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟਜੋ ਹਟਜੋ ਜੀ ਵਿਖਾਨੋ ਸਟੇ ਮਿਲੀਵਿਆ ਕੋਟ ਦੀ ਵੀ ਇੱਕ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ ਫਿਰ ਇਹਨਾਂ ਨੇ ਉਹਨਾਂ ਇਹਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਕਿ ਜਾ ਉਹਨੂੰ ਵੱਢਦੇ ਜਾ ਕੇ ਫਿਰ ਉਹ ਸਾਰੇ ਮੇਰੇ ਉੱਪਰ ਰਾਖੀਆਂ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ ਲੱਤਾਂ ਤੇ ਬਾਹਾਂ ਤੇ ਇਹ ਨਹੀਂ ਸੀ ਕਿੱਥੇ ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਜੀ ਮੈਂ ਉਰੇ ਉਰੇ ਗਿਰ ਗਿਆ نیچے ਆ ਉਰੇ ਜੀ ਅੱਛਾ ਮੈਂ نیچے ਉਹ ਨੀਚੇ ਨਾ ਜਿੰਨਾ ਕੋਟੇ ਮੈਂ ਉਹਨੂੰ ਮੈਂ نیچے ਗਿਰ ਗਿਆ ਫਿਰ ਮਸਾਂ ਆਇਆ ਤਾਂ ਉਹ ਇੱਕ ਦਾ ਚੱਕ ਲਿਆ ਇੱਕ ਬੰਦਾ ਫਿਰ ਮੈਂ ਮਸਾਂ ਜਾਣ ਜਾ ਕੇ ਭੱਜੀ ਲਈ ਕਿੰਨੇ ਜਣੇ ਸੀ ਲੇਡੀਜ਼ ਦੋ ਲੇਡੀਆਂ ਸੀਗੀਆਂ ਜੀ ਬਾਕੀ ਕੁਝ ਬਜਿੱਤੀ ਸੀਗੇ 10 15 15 ਕ ਬੰਦੇ ਲੱਗ ਕੋ ਬੰਦੇ ਸੀਗੇ ਸਾਰੇ ਮੇਰੇ ਰੁਟ ਗਏ ਜੀ ਸਾਰੇ ਮੇਰੇ ਨ ਕਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕਦਮ ਮਾਰਨ ਦੀ ਸਾਜ਼ਿਸ਼ ਸੀਗੀ ਟੈਂਪਟ ਮਰਡਰ ਸੀਗਾ ਇਹਨਾਂ ਨੇ ਮੈਨੂੰ ਮਾਰਨਾ ਸੀਗਾ ਇਹਨਾਂ ਨੇ ਤੇ ਪਹਿਲਾਂ ਵੀ ਮੈਨੂੰ ਧਮਕੇ ਦੇਤੇ ਦਿੰਦੇ ਰਹੇ ਜੀ ਵੀ ਪਈ ਮਤ ਨੂੰ ਮਾਰ ਦਾਂਗੇ ਜੀ ਸਾਡਾ ਘਰ ਤੀ ਵਟਵਾਰਾ ਹੋ ਗਿਆ ਹੋਇਆ ਹੋਇਆ ਜੀ ਠੀਕ ਹੈ ਉਸ ਵਾਰ ਸਾਡੇ ਕੋਲ ਸਮਝੌਤੇ ਦੇ ਕਾਗਜ਼ ਸਾਰੇ ਕਿਸੇ ਦਾ ਬਟਵਾਰਾ ਕਰਾ ਦੇ ਸੀਗੇ ਸਾਰਾ ਠੀਕ ਹੈ ਪਰ ਇਹਨਾਂ ਦੀ ਨੀਤ ਬੇਈਮਾਨ ਹੋ ਗਈ ਇਹ ਕਹਿੰਦੇ ਵੀ ਅਸੀਂ ਇਹ ਕਰ ਉਹ ਕਰ ਦੇ ਲੈ ਲੈ ਤੁਹਾਨੂੰ ਕਿੰਨੇ ਭਾਈਆ ਸੀ ਦੋ ਭਾਈਏ ਦੋ ਭਾਈ ਉਹਨਾਂ ਦੇ ਹਿੱਸੇ ਕੀ ਆਏ ਉਹਨਾਂ ਦੇ ਹਿੱਸੇ 'ਚ ਦੁਕਾਨ ਆਈ ਹੈ ਜੀ ਦੁਕਾਨ ਦੇ ਉੱਪਰ ਮਕਾਨ ਹੈ ਜੀ ਇੱਕ ਉਹ ਆ ਗਿਆ ਇੱਕ ਮਕਾਨ ਇੱਧਰ ਆਈ ਲਵੇ ਦੋ ਤਿੰਨ ਘਰ ਛੱਡ ਕੇ ਜੀ ਠੀਕ ਹੈ ਜੀ ਇੱਕ ਦੁਕਾਨ ਹੋਰ ਹੈ ਜੀ ਇੱਧਰ ਆਪਣੀ ਮੈਂ ਮੇਨ ਬਿਆਰ ਦੇ ਵਿੱਚ ਹਾਂ ਹਾਂ ਤੁਹਾਡੀ ਸਹੀ ਆ ਮੇਰੇ ਸਹੀ ਆ ਘਰ ਆ ਗਈ ਤੇ ਇੱਕ ਦੁਕਾਨ ਆਈ ਜੀ ਤੇ ਸਟੇਟ ਬੈਂਕ ਦੇ ਕੋਲ ਇੱਕ ਮੰਡੀ ਚ ਦਸਾਨਾ ਬੰਗਾ ਕਿਉਂ ਪ੍ਰੋਬਲਮ ਸਭ ਕੁਝ ਇਹੇ ਉਹਨਾਂ ਦੇ ਮਨ ਚ ਬੇਈਮਾਨੀ ਆ ਗਈ ਵੀ ਅਸੀਂ ਆ ਘਰ ਵੀ ਅਸੀਂ ਘਰ ਹਥਿਆਣੀਆਂ ਇਹਨਾਂ ਦਾ ਤੁਸੀਂ ਕੀ ਮੰਗ ਕਰਦੇ ਸਾਨੂੰ ਜੀ ਇਹਨਾਂ ਤੇ ਸਖਤ ਮਰਲੇ ਕਾਰਵਾਈ ਕੀਤੀ ਜਾਵੇ ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ ਤੇ ਸਾਡੀ ਭਾਨਾ ਟੁੱਟ ਕਰਤੀ ਸਾਰੇ ਸਾਰੇ ਘਰ ਦੀ ਹੁਣ ਅਸੀਂ ਕਿੱਥੇ ਜਾਈਏ ਸਾਡਾ ਹੁਣ ਅਸੀਂ ਸਰ ਕੋ ਰਹਿਣ ਦਾ ਕੋਈ ਹੋਰ ਹਿੰਦਾ ਵੀ ਨਹੀਂ ਹੈਗਾ ਕੈਮਰੇ ਵੀ ਭੰਨੇ ਸਾਰੇ ਕੈਮਰੇ ਭੰਨੇ ਦੇ ਜੀ ਇਹਨਾਂ ਨੇ ਸਾਰੇ ਸ਼ੀਸ਼ੇ ਭੰਨੇ ਦੇ ਜੀ ਠੀਕ ਕੈਮਰੇ ਨਾ ਹੁੰਦੇ ਤਾਂ ਕਿਸੇ ਨੂੰ ਕੀ ਨਹੀਂ ਕਰੀ ਨਹੀਂ ਬਿਲਕੁਲ ਹੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ ਆ ਬਾਕੀ ਤੁਹਾਨੂੰ ਵੀਡੀਓ ਆ ਤੁਸੀਂ ਦੇਖਿਓ ਤੁਹਾਨੂੰ ਸਾਰਾ ਕਲੀਅਰ ਹੋ ਜਾਊਗਾ ਵੀ ਕੀ ਹੋਇਆ ਤੁਹਾਡੇ ਮਿਸਿਸ ਕਿੱਥੇ ਸੀ ਮੇਰੇ ਮਿਸਿਸ ਉਡੀਕਾ ਰਹੀ ਸੀਗਾ ਜੀ ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਬੰਦੇ ਐਂਟਰ ਹੋ ਗਏ ਇਸ ਤਰ੍ਹਾਂ ਗੱਲ ਨੇ ਮੈਨੂੰ ਮੈਨੂੰ ਉਹਨਾਂ ਨੇ ਕਾਲ ਕਰੀ ਤੇ ਇਹਨਾਂ ਨਾਲ ਹੀ ਬਤਮੀਜੀ ਕਰੀ ਇਹਨਾਂ ਨੇ ਆ ਕੇ ਮੈਂ ਆਪਣੇ ਰੂਮ ਦੇ ਵਿੱਚ ਬੈਠੀ ਸੀ ਤੇ ਅਚਾਨਕ ਮੈਨੂੰ ਤੋੜਪਨ ਦੀ ਆਵਾਜ਼ਾਂ ਆਣੀ ਸ਼ੁਰੂ ਹੋ ਗਈਆਂ ਤੇ ਮੈਂ ਡਰ ਕੇ ਦੇਖਣ ਲੱਗ ਪਈ ਮੈਂ ਆਈ ਭੱਜ ਕੇ ਵੀ ਕੀ ਹੋ ਰਿਹਾ ਹੈ ਤੇ ਉਹਨਾਂ ਨੇ ਮੈਂ ਕਈ ਬੰਦਿਆਂ ਨੂੰ ਦੇਖਿਆ ਅੰਦਰ ਬੜੇ ਹੋਏ ਸੀਗੇ ਤੇ ਮੈਂ ਉੱਪਰ ਜਦੋਂ ਦੇਖਿਆ ਮੈਂ ਆਪਣੇ ਕਮਰੇ ਦਾ ਕੁੰਡਾ ਲਗਾ ਲਿਆ ਆਪਣੇ ਆਪ ਨੂੰ ਸੇਫ ਕੀਤਾ ਪਰਨਾ ਫਿਰ ਇਹਨਾਂ ਨੇ ਫੋਨ ਕੀਤਾ ਇਹ ਦੁਕਾਨ ਤੇ ਸੀ ਇਹ ਦੁਕਾਨ ਤੋਂ ਆਏ ਨਾਲ ਦੇ ਨਾਲ 2 ਮਿੰਟ ਦੇ ਵਿੱਚ ਪਹੁੰਚ ਗਏ ਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ 15-20 ਬੰਦੇ ਬੜੇ ਹੋਏ ਸੀਗੇ ਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁੱਟ ਮਾਰਨਾ ਸ਼ੁਰੂ ਕਰ ਦਿੱਤਾ ਪਰ ਉਧਰੋਂ ਉਹਨਾਂ ਦੇ ਮਤਲਬ ਜਿਹੜੇ ਰਾਜkumar ਜੀ ਦੇ ਸਾਲਾ ਜੀ ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਕਮਾਨ ਕੀਤੀ ਕਿ ਵੱਡ ਦੋ ਇਹਨੂੰ ਕਹਿੰਦੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟ ਮਾਰ ਕੀਤੀ ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਗਾਠੀਆਂ ਦੇ ਵਾਰ ਕੀਤਾ ਇਹਨਾਂ ਦੇ ਤੇ ਬੇਹੋਸ਼ ਹੋ ਗਏ ਸੀਗੇ ਇੱਕ ਵਾਰ ਤਾਂ ਜੀ ਇਹ ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਲੁਕ ਸਕਤਾ ਬੇਟਾ ਵੀ ਬਹੁਤ ਐਂ ਚਿਰਟਾ ਆਈਆਂ ਹੋਈਆਂ ਨੇ ਸਿਰ ਬਹੁਤ ਦੁੱਖ ਹੈ ਦੁੱਖ ਹਾਂਜੀ ਜਿੰਦੇ ਕੁੰਡੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ ਸ਼ੀਸ਼ਿਆਂ ਦੀ ਤੋੜਪਨ ਕੀਤੀ ਸਾਡੇ ਸੱਤ ਕੈਮਰੇ ਲੱਗੇ ਹੋਏ ਸੀ ਉਹਨਾਂ ਸਾਰਿਆਂ ਦੀ ਤੋੜਪਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਬਚੇ ਪਰ ਪ੍ਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸਬੂਤ ਬਚ ਗਏ ਨੇ ਅਕੇ ਜਨ ਮਾਰ ਲੇ ਦੀ ਕੋਸ਼ਿਸ਼ ਹਾਂਜੀ ਸਾਡੇ ਦੇ ਅਟੈਂਟ ਟੂ ਮਰਡਰ ਇਹਨਾਂ ਦੀ ਪਹਿਲਾਂ ਤੋਂ ਉਹੀ 15-20 ਦਿਨਾਂ ਤੋਂ ਉਹੀ ਸਾਜ਼ਿਸ਼ਨ ਚੱਲ ਰਹੀਆਂ ਸੀ ਐਡਮਨਮ ਲੀਕਾ ਤੁਹਾਡੇ ਹਾਂਜੀ ਪਹਿਲਾਂ ਵੀ ਹੋਇਆ ਪਰ ਹਾਂਜੀ ਪਹਿਲਾਂ ਵੀ ਹੋਇਆ ਸੀ ਇਹਨਾਂ ਨੇ ਕੀਤੇ ਨੇ ਸਾਡੇ ਤੇ ਹਮਲੇ ਪੈ ਸਾਨੂੰ ਇਨਸਾਫ ਚਾਹੀਦਾ ਹੈ ਤੇ ਇਹਨਾਂ ਨੂੰ ਸਖਤ ਸਖਤ ਕਰਵੀਂ ਚਾਹੀਦੀ ਹੈ। ਦੋ ਭਰਾਵਾਂ ਭਰਾਵਾਂ ਦਾ ਆਪ ਸਗੇ ਭਰਾਵਾਂ ਦਾ ਰੌਲਾ ਜੀ ਉਹਦਾ ਮਕਾਨ ਨੂੰ ਲੈ ਕੇ ਇੱਕ ਉਹ ਜੋ ਪਿੱਛੇ ਜੇ ਉਹ ਵੀਡੀਓ ਆਈ ਸੀ ਵੀ ਉਹਦਾ ਦੂਜੇ ਭਰਾ ਨੇ ਇਹਦਾ ਰਾਜਕੁਮਾਰਾ ਨੇ ਆ ਸਾਲੇ ਨਾਲ ਮਿਲ ਕੇ ਆ ਭਰਾ ਦੇ ਕੋਈ ਕੁਝ ਹੋਰ ਨਾਮ ਨੂੰ ਨਾਲ ਸੱਜੇ ਮਿਲ ਕੇ ਉਹਦੇ ਘਰ ਅੰਦਰ ਵੜ ਗਿਆ ਸੀ। ਉਹਦੇ ਸਵਾਂਝੀ ਵੀਡੀਓ ਦੇਖੀ ਇਹਦਾ ਉਸ ਵਾਂਝਾ ਦਾ ਬਿਆਨ ਲੈ ਕੇ ਪੁਛਾ ਦਜੇ ਤਾਂ। ਕਿਹੜੀ ਕਿਹੜੀ ਧਾਰਾ ਨਾਲ ਬਤਾਇਆ? ਇਹ ਪ੍ਰਾਣੀ ਧਾਰਾ ਜੀ ਆਪਣੀ 452 ਜੀ 323 144 199 ਉਹ ਨਹੀਂ ਹਜੇ ਫਿਲਹਾਲ ਓਪੀ ਐਕਸ਼ਨ ਨਹੀਂ ਹੋਈ ਰਾਤ ਐਫਆਈਰ ਕੀਤੀ ਹੈ ਉਹਨੂੰ ਰੇਡ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਏਗਾ ਇਹ ਹੀ ਮੇਰਾ ਭਰਾ ਹੈ ਮੇਰੀ ਭਝਾਈ ਹੈ ਤੇ ਉਹ ਉਹਦਾ ਅਨੀਨਾ ਰਾਣੀ ਰਾਜਕੁਮਾਰ ਅਰਵਿੰਦ ਕੁਮਾਰ ਉਹਦਾ ਸਾਲਾ ਹੀ ਇੱਕ ਉਹਦਾ ਮੁੰਡਾ ਹੀ ਨਾਮ ਹੈ ਬਾਕੀ ਕੁਝ ਵਿਅਕਤੀ ਨਹੀਂ ਸਾਡੇ ਘਰ 'ਚ ਜੀ ਐਂਟਰ ਅੰਧ ਟੱਪ ਕੇ ਜੀ ਐਂਟਰ ਹੋ ਕੇ ਜੀ ਮੇਨ ਗੇਟ ਤੋਂ ਤੇ ਸਾਰੇ ਕਿੰਦੇ ਵਗੈਰਾ ਤੋੜਦੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਸਾਰੇ ਘਰ ਭੰਨ ਤੋੜ ਦਿੱਤਾ ਤੇ ਮੈਨੂੰ ਬਹੁਤ ਜ਼ਿਆਦਾ ਘੁੱਟ ਮਾਰ ਕੇ ਜੀ ਲਾਖੀ ਮੈਂ ਉਸ ਟਾਈਮ ਦੁਕਾਨ ਤੇ ਸੀ ਜੀ ਮੈਂ ਆ ਕੇ ਦੇਖਿਆ ਵੀ ਸਾਡੇ ਘਰ ਚ ਕੰਧ ਟੱਪ ਕੇ ਅੰਦਰ ਬੜੇ ਹੋਏ ਪੀਗੇ ਇਹ ਗਿੰਦੇ ਤਿੰਦੇ ਤੋੜਤੇ ਪੀਗੇ ਇਹਨਾਂ ਨੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟਜੋ ਹਟਜੋ ਵੀ ਹਨ ਸਟੇ ਮਿਲੀ ਹੋਇਆ ਕੋਟ ਦੀ ਵੀ ਇੱਕ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ ਫਿਰ ਇਹਨਾਂ ਨੇ ਉਹਨਾਂ ਇਹਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਵੀ ਜਾ ਉਹਨੂੰ ਵੱਢਦੇ ਜਾ ਕੇ ਫਿਰ ਉਹ ਸਾਰੇ ਮੇਰੇ ਉੱਪਰ ਰਾਖੀਆਂ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ ਲੱਤਾਂ ਤੇ ਬਾਹਾਂ ਤੇ ਇਹ ਨਹੀਂ ਸੀ ਕਿੱਥੇ ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਜੀ ਮੈਂ ਉਰੇ ਉਰੇ ਗਿਰ ਗਿਆ نیچے ਆ ਉਰੇ ਅੱਛਾ ਮੈਂ ਨੀਚੇ ਨੀਚੇ ਨਾ ਇੰਨਾ ਕੁੱਟਿਆ ਮੈਨੂੰ ਮੈਂ ਨੀਚੇ ਗਿਰ ਗਿਆ ਫਿਰ ਮੈਂ ਮਸਾ ਇਹਨਾਂ ਤੋਂ ਉਹ ਇੱਕ ਦਾ ਚੱਕ ਲਿਆ ਇੱਕ ਬੰਦਾ ਫਿਰ ਮੈਂ ਮਸਾ ਜਾਣ ਜਾ ਕੇ ਭੱਜ ਲਈ ਟੋਟਲ ਕਿੰਨੇ ਜਣੇ ਸੀ ਲੇਡੀਜ਼ ਦੋ ਲੇਡੀਜ਼ ਸੀਗੀਆਂ ਜੀ ਬਾਕੀ ਕੁਝ ਵਿਅਕਤੀ ਸੀਗੇ 10 15 15 ਕੁ ਬੰਦੇ ਲੱਗਦੇ ਉਹ ਬੰਦੇ ਸੀ ਜੀ ਸਾਰੇ ਮੇਰੇ ਤੋਂ ਟੁੱਟ ਗਏ ਜੀ ਸਾਰੇ ਕਾਰਨ ਕੀ ਹੈ ਇਸ ਦਾ ਮੇਨ ਕਾਰਨ ਮੇਨ ਕਾਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕਦਮ ਮਾਰਨ ਦੀ ਸਾਜ਼ਿਸ਼ ਸੀਗੀ ਅਟੈਂਪਟ ਟੂ ਮਰਡਰ ਸੀਗਾ ਇਹਨਾਂ ਨੇ ਮੈਨੂੰ ਮਾਰਨਾ ਸੀਗਾ ਇਹਨਾਂ ਨੇ ਪਹਿਲਾਂ ਵੀ ਮੈਨੂੰ ਧਮਕੇ ਦੇਣ ਤੇ ਦਿੰਦੇ ਰਹੇ ਨਹੀਂ ਜੀ ਕਿ ਪਈ ਮਦਨ ਮਾਰ ਦਾਂਗੇ ਜੀ ਸਾਡਾ ਘਰ ਤੇ ਬਟਵਾਰਾ ਹੋ ਗਿਆ ਹੋਇਆ ਹੋਇਆ ਜੀ ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਕੋਲ ਸਮਝੌਤੇ ਦੇ ਕਾਗਜ਼ ਤੇ ਸਾਡੇ हिस्से ਦਾ ਬਟਵਾਰਾ ਕਰਾ ਦੇ ਸੀਗਾ ਸਾਰਾ ਠੀਕ ਹੈ ਜੀ ਪਰ ਇਹਨਾਂ ਦੀ ਨੀਤ ਬੇਈਮਾਨ ਹੋ ਗਈ ਇਹ ਕਹਿੰਦੇ ਵੀ ਅਸੀਂ ਇਹ ਕਰ ਉਹ ਕਰ ਦੇ ਲੈ ਲੈਣੇ ਨੇ ਭਾਈ ਇਹ ਦਿੱਤੀ ਦੋ ਭਾਈ ਇਹ ਇੱਕ ਭਾਈ ਉਹਨਾਂ ਦੇ ਹਿੱਸੇ ਦੀ ਆਇਆ ਹੈ ਉਹਨਾਂ ਦੇ ਹਿੱਸੇ ਦੀ ਦੁਕਾਨ ਆਈ ਹੈ ਜੀ ਦੁਕਾਨ ਦੇ ਉੱਪਰ ਮਕਾਨ ਹੈ ਜੀ ਇੱਕ ਉਹ ਆ ਗਈ ਇੱਕ ਮਕਾਨ ਇੱਧਰ ਆਈ ਲਵੇ ਦੋ ਤਿੰਨ ਘਰ ਛੱਡ ਕੇ ਜੀ ਠੀਕ ਹੈ ਜੀ ਇੱਕ ਦੁਕਾਨ ਹੋਰ ਹੈ ਜੀ ਇੱਧਰ ਆਪਣੀ ਮੇਨ ਜਿਆਦਾ